ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। Rajwinder vlog ਤੇ ਤੁਹਾਡਾ ਸਵਾਗਤ ਹੈ। ਪਲੀਜ਼ ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਮੈਂਟ ਕਰਕੇ ਦੱਸਿਓ ਵੀਡੀਓ ਕਿਵੇਂ ਦੀ ਲੱਗੀ। ਤੇ ਸਵੇਰ ਦਾ ਟਾਈਮ ਹੈ ਜੀ, 6 ਵੱਜ ਗਏ। ਆਪਣੇ ਰਾਤ ਦਾ ਮੀਂਹ ਹਨੇਰੀ ਪੈ ਰਿਹਾ। ਹੁਣ ਤਾਂ ਥੋੜ੍ਹਾ ਜਿਹਾ ਮੀਂਹ ਘੱਟ ਹੈ। ਇਹ 10:30 ਵਜੇ ਨੂੰ ਥੋੜ੍ਹੀ ਥੋੜ੍ਹੀ ਹਨੇਰੀ ਆ ਗਈ ਤੀ। ਉਸ ਤੋਂ ਬਾਅਦ 11, 11:30 ਵਜੇ ਦਾ ਮੀਂਹ ਪੈਣ ਲੱਗਿਆ ਜੀ, ਬਹੁਤ ਮੀਂਹ ਡਿੱਗਿਆ। ਹੁਣ ਵੀ ਬਹੁਤ ਪੈ ਰਿਹਾ। ਅਸੀਂ ਨੇ ਗੱਡੀ ਤੇ ਕਾਫੀ ਰੇਤਾ ਪਿਆ ਪਿਆ ਤੀ, ਉੱਠ ਕੇ ਬਾਹਰ ਕੱਢਤੀ, ਅੱਧੀ ਕੁ ਤਾਂ ਇਹ ਧੋਤੀ ਗਈ ਤੀ, ਸਾਰੀ ਸਾਫ਼ ਹੋ ਗਈ ਹੁਣ। ਉਧਰ ਸਕੂਟਰੀ, ਮੀਂਹ ਦਾ ਵੀ ਲਾਹਾ ਲੈ ਲਿਆ, ਸਾਈਕਲ ਹੀ, ਮਨੀ ਪਲਾਂਟ ਰਹਿ ਗਿਆ ਅੱਜ ਅੰਦਰ। ਦੇਖੋ ਜੀ, ਆਹ ਸਕੂਟਰੀ ਵੀ ਸਾਫ਼ ਹੋ ਗਈ ਆਪਣੀ। ਗੱਡੀ ਇੱਥੇ ਨਾ ਅੱਧੀ ਅੰਦਰ ਤੀ, ਅੱਧੀ ਬਾਹਰੇ ਤੀ, ਸਾਰੀ ਧੋਤੀ ਗਈ। ਹੁਣ ਇਹਨੂੰ ਸਾਫ਼ ਕਰ ਦਾਂਗੇ, ਬਹੁਤ ਰੇਤਾ ਪੈ ਰਿਹਾ ਤੀ। ਕੱਲ੍ਹ ਹੀ ਕਹਿ ਕੇ ਹਟੀ ਤੀ ਮੈਂ ਪਿੰਦਰ ਨੂੰ ਵੀ ਇਹਨੂੰ ਧਵਾ ਲਿਆ। ਚਲੋ ਜੀ, ਮੌਸਮ ਠੰਡਾ ਹੋ ਗਿਆ। ਸੈਫੀ ਬਾਹਰੇ ਜਾਣਾ ਓਏ ਸੈਫੀ। ਤੇ ਹੁਣ ਆਪਾਂ ਧਾਰ ਕੱਢਦੀ ਹਾਂ ਮੈਂ। ਲਾਈਟ ਵੀ ਨਹੀਂ ਹੈਗੀ ਸਾਡੇ, ਰਾਤ 11 ਵਜੇ ਦੀ ਗਈ ਹੈ, ਪਰ ਅੱਜ ਤਾਂ ਇਨਵਰਟਰ ਚੱਲੀ ਜਾਂਦਾ, ਕਿਉਂ ਸਾਰੇ ਦਿਨ ਦਾ ਚਾਰਜ ਤੀ। ਮੱਝਾਂ ਨੂੰ ਵੀ ਠੰਡ ਹੋ ਗਈ, ਬਹੁਤ ਗਰਮੀ ਹੋਈ ਪਈ ਤੀ ਕੱਲ੍ਹ ਤਾਂ, ਲੋ ਪੈਂਦੀ ਤੀ ਇੰਨੀ ਮਾੜੀ ਜੀ, 2-4 ਦਿਨ ਲੋਆਂ ਤੋਂ ਰਾਹਤ ਮਿਲ ਜੂਗੀ। ਆਹ ਕੱਟੀ ਨੂੰ ਸਾਡੀ ਨੂੰ ਪਾਲਾ ਚੜ੍ਹਿਆ ਪਿਆ, ਇੱਧਰੋਂ ਕਣੀਆਂ ਪੈਂਦੀਆਂ ਨੇ। ਤੇ ਦੇਖੋ ਜੀ, ਮੌਸਮ ਠੰਡਾ ਹੋ ਗਿਆ ਵਧੀਆ। ਦਰਖਤ ਵੀ ਧੋਤੇ ਗਏ ਰੇਤੇ ਨਾਲ, ਕੰਡ ਨਾਲ, ਬਹੁਤ ਬੁਰਾ ਹਾਲ ਸੀ। ਹੁਣ ਚੱਲ ਮੌਸਮ ਠੀਕ ਹੋ ਗਿਆ। ਸੈਫੀ, ਕਣੀਆਂ 'ਚ ਕਿੱਧਰ ਫਿਰਦਾ ਤੂੰ? ਲਿਬੜ ਜਾਏਗਾ। ਚੱਲ ਅੰਦਰ ਹੀ, ਚੱਲ ਅੰਦਰ, ਚੱਲ। ਪਿੱਛੇ ਨੂੰ ਬਹਿ ਗਿਆ ਲੈ, ਜਮੀ ਨਹੀਂ ਡਰ ਡੁਰ ਹੈਗਾ। ਉਧਰ ਤਾਂ ਹਨੇਰੀ ਨੇ ਬਹੁਤ, ਬਰਾਂਡੇ ਦਾ ਪੱਤੇ ਪੁੱਤੇ ਬਹੁਤ ਚੜ੍ਹੇ ਪਏ ਨੇ। ਮੈਂ ਧਾਰ ਕੱਢ ਕੇ ਝਾੜੂ ਝੂੜੂ ਲਾਉਂਦੇ ਆ। ਠੰਡ ਹੋ ਗਈ, ਅੱਜ ਤਾਂ ਸਾਉਣ ਵਾਲਾ ਕੰਮ ਹੋਇਆ ਪਿਆ, ਬਹੁਤ ਵਧੀਆ ਮੌਸਮ ਹੋ ਗਿਆ। ਚਲੋ ਹੁਣ ਤਾਂ ਸਭ ਦਾ ਦਾਣਾ ਫੱਕਾ ਸਾਂਭ ਗਿਆ ਜੀ, ਵਧੀਆ ਰੱਬ ਨੇ 10-15 ਦਿਨ ਦੇ ਤੇ, ਵਧੀਆ ਮੌਸਮ ਹੋ ਗਿਆ ਸਾਰਾ। ਤੇ ਆਪਾਂ ਹੁਣ ਧਾਰ ਕੱਢਦੇ ਹਾਂ, ਫਿਰ ਮਿਲਦੇ ਹਾਂ ਜੀ। ਲਓ ਜੀ, ਅੱਜ ਠੰਡ ਦਾ ਲਾਹਾ ਲੈ ਲਿਆ। ਸਾਰੀ ਸੈਲਫ ਬਹੁਤ ਤੂੜੀਆਂ ਤਾੜੀਆਂ ਕਰ ਦਿੱਤੀ, ਕੰਡ ਪਈ ਪਈ ਤੀ ਇੰਨੀ ਇੰਨੀ। ਮੈਂ ਕਿਹਾ ਚੱਲ ਮੌਸਮ ਠੀਕ ਹੈ, ਠੰਡ ਹੈ, ਤੇ ਸਾਰੀ ਆਪਾਂ ਨੇ ਉਹ ਚੱਕਤੀ ਦਾ ਜਿਹੜਾ ਆਪਣਾ ਵਿਛਾਇਆ ਤੀ ਕੱਪੜਾ, ਉਹਨੂੰ ਧੋਵਾਂਗੇ। ਬਾਹਲੀ ਕੰਡ ਜੀ ਪਈ ਪਈ ਐ। ਇੱਦਾਂ ਹੀ ਕਾਣਸ ਸਾਫ਼ ਕਰਕੇ ਆਪਾਂ ਨੇ ਸਾਰੀਆਂ ਪੀਪੀਆਂ ਡੱਬੇ ਸਾਫ਼ ਕਰਕੇ ਰੱਖਤੇ, ਤੇ ਨੀਚੋਂ ਵੀ ਸਾਰਾ ਵਾਧੂ ਘਾਟੂ ਜਿਹਾ ਸਮਾਨ ਸਾਰਾ ਸਿੱਟਤਾ। ਤੇ ਬਾਹਰੇ ਤਾਂ ਹੁਣ ਮੀਂਹ ਹਨੇਰੀ ਪੈ ਰਹੀ ਹੈ, ਇੱਥੇ ਹੀ ਧੋ ਕੇ ਲਾ ਤੇ ਸੁੱਕਣੇ। ਟੋਕਰਾ ਦੇਖੋ ਭਾਂਡੇ ਨਾਲ ਕਿਵੇਂ ਫੁੱਲ ਕਰਤਾ, ਇੱਥੇ ਹੀ ਚਿੰਤੇ, ਜਦੋਂ ਸੁੱਕ ਗਏ ਇਹਨਾਂ ਨੂੰ ਸੈੱਟ ਕਰ ਦਾਂਗੇ ਜੀ ਆਪਾਂ। ਤੇ ਹਜੇ ਬਾਹਰੋਂ ਰਹਿੰਦਾ। ਆਹ ਦੇਖੋ ਕਿੰਨਾ ਕਿੰਨਾ ਕੂੜਾ ਪਿਆ। ਹੁਣ ਇੱਧਰ ਦੇਖਦੇ ਹਾਂ, ਲੱਗਦੇ ਹਾਂ, ਪਹਿਲਾਂ ਉੱਧਰ ਮੱਝਾਂ ਨੂੰ ਪਾਣੀ ਪਿਆ ਆਈਏ। ਮੀਂਹ ਹਟ ਗਿਆ। ਚਲੋ ਜੀ, ਟਾਈਮ 5:45 ਹੋ ਗਏ ਤੇ ਰਸੋਈ ਮੈਂ ਸਾਫ਼ ਕਰਤੀ, ਰਸੋਈ ਸਾਫ਼ ਕਰਤੀ ਤੇ ਆਪਣੇ ਮਾਂਹ ਛੋਲੇ ਭਿਉਂਤੇ। ਅੱਜ ਆਪਾਂ ਮਾਂਹ ਛੋਲੇ ਦੀ ਦਾਲ ਬਣਾਵਾਂਗੇ। ਮੈਂ ਚੁੱਲ੍ਹੇ ਤੇ ਧਰਦੀ ਹਾਂ ਰਿੱਝਣ ਇਹਨਾਂ ਨੂੰ, ਗੈਸ ਤੇ ਉਨੀ ਵਧੀਆ ਨਹੀਂ ਬਣਦੀ। ਜੀ ਕਰਦਾ ਤੀ ਵੀ ਦਾਲ ਬਣਾ ਕੇ ਖਾਈਏ।
ਇੱਧਰ ਅਸੀਂ ਨੇ ਗੱਡੀ ਤੇ ਉਹ ਤਾਂ ਧੋ ਲਏ, ਸਵੇਰੇ ਲਾਹਾ ਲੈ ਲਿਆ ਮੀਂਹ ਦਾ। ਜਦ ਦੁਬਾਰੇ 9 ਕੁ ਵਜੇ ਮੀਂਹ ਆਇਆ, ਮੈਂ ਪਿੰਦਰ ਤੋਂ ਮਨੀ ਪਲਾਂਟ ਇੱਧਰ ਕਰਾਇਆ, ਮੈਂ ਕਿਹਾ ਨਾਲੇ ਪਾਣੀ ਪੈ ਜੂ, ਨਾਲੇ ਧੋਤਾ ਜਾਊ। ਉਹਦੀ ਮੀਂਹ ਹਟ ਗਿਆ। ਹੁਣ ਆਪਣਾ ਵਿਹੜਾ ਸੁੱਕ ਗਿਆ ਸਾਰਾ, ਸਾਫ਼ ਹੋ ਗਿਆ। ਸਕੂਟਰੀ ਭੈਣ ਜੀ ਪੇਪਰ ਦੇ ਕੇ ਆਈ ਤੀ, ਬਾਹਰ ਹੀ ਖੜ੍ਹਾ ਤੀ, ਪਿੰਦਰ ਪਿਆ ਸੁੱਤਾ। ਮੱਝਾਂ ਆਪਣੀਆਂ ਕੱਖ ਪਾ ਤੇ, ਅੱਜ ਮਾਸੀ ਵੀ ਨਹੀਂ ਆਈ ਗੋਹੇ ਵਾਲੀ, ਮੈਨੂੰ ਸਿੱਟਣਾ ਪੈ ਗਿਆ। ਉਹ ਸਵੇਰੇ ਮੀਂਹ ਤੀ, ਉਦੋਂ ਬਾਅਦ ਮੈਨੂੰ ਲੱਗਦਾ ਉਹਨਾਂ ਦਾ ਨਰੇਗਾ ਦਾ ਕੰਮ ਚੱਲ ਪਿਆ। ਹੁਣ ਮੈਂ ਦੇਖਦੀ ਹਾਂ ਕੱਪੜੇ ਕਿੰਨੇ ਕੁ ਨੇ ਪਾਉਣ ਵਾਲੇ ਮਸ਼ੀਨ 'ਚ। ਇੱਕ ਵਾਰ ਤਾਂ ਸੁੱਕਣੇ ਪਾ ਤੇ ਕੱਢ ਕੇ, ਸਵੇਰੇ ਮੀਂਹ ਤੀ, ਉਦੋਂ ਧੋਤੇ ਨਹੀਂ ਗਏ। ਆਹ ਦੇਖੋ ਜੱਟਾਂ ਦੇ ਪੁੱਠੇ ਕੰਮ। ਇੱਧਰ ਕੱਪੜੇ ਟੰਗਣ ਵਾਲੀ ਲਾਈ ਹੋਈ ਹੈ, ਪਰ ਉੱਥੇ ਨਹੀਂ, ਇੱਧਰ ਇਹਦੇ ਪੈਪ ਤੇ ਸਿੱਟਣਾ ਹੈ ਕੱਪੜਾ ਲੀੜਾ ਚੱਕ ਕੇ। ਮੈਂ ਦੇਖਦੀ ਹਾਂ ਕਿੰਨੇ ਕੁ ਨੇ, ਪਾ ਹੀ ਦਿੰਦੀ ਹਾਂ, ਉੱਧਰੋਂ ਵੀ ਕੱਢ ਲਿਆਉਂਦੀ ਹਾਂ। ਤੇ ਆਹ ਸਰਦਾਰ ਜੀ ਦੇ ਤਾਂ ਚਿੱਟੇ ਕੱਪੜੇ ਹੁਣ ਮੰਡੀ ਚੋਂ ਐਨ ਕਾਲੇ ਕਰਕੇ ਲਿਆਉਂਦੇ ਨੇ, ਤਾਂ ਹੱਥ ਨਾਲ ਬੁਰਸ਼ ਨਾਲ ਹੀ ਧੋਣੇ ਪੈਂਦੇ ਨੇ। ਵਿਹੜਾ ਆਪਣਾ ਤਕਰੀਬਨ ਸੁੱਕਿਆ ਹੀ ਪਿਆ। ਲਓ ਜੀ, ਮੈਂ ਚੁੱਲ੍ਹੇ 'ਚ ਅੱਗ ਮਚਾ ਕੇ ਦਾਲ ਧਰਾਂ। ਮੱਝਾਂ ਹਜੇ ਕੁਛ ਬੈਠੀ, ਜਦੋਂ ਉੱਠ ਖੜੀਆਂ, ਲੈ ਸਾਰੀ ਉੱਠਣਗੀਆਂ ਬਸ। ਇਹ ਤਾਂ ਜਦੋਂ ਇਹਨਾਂ ਕਣੀ ਹੋ ਜਾ ਨਾ, ਉਦੋਂ ਹੀ ਉੱਠ ਖੜਦੀਆਂ ਨੇ ਇਹ। ਇਹ ਵਧੀਆ ਊਂ ਚਲੋ ਮੌਸਮ ਸਾਫ਼ ਹੋ ਗਿਆ ਤੇ ਕੰਡ ਜਿਹੀ ਡਿੱਗਣੋਂ ਹਟ ਗਈ, ਠੰਡ ਹੋ ਗਈ ਇੰਨੇ ਕੁ ਨਾਲ ਹੀ। 2-3 ਦਿਨ ਹੋ ਗਏ ਤੇ ਬਹੁਤ ਗਰਮੀ ਪੈਂਦੀ ਤੀ। ਚਲੋ ਜੀ, ਹੁਣ ਮੈਂ ਮਸ਼ੀਨ ਲਾ ਦਾਂ, ਇੱਧਰੋਂ ਲੈ ਜਾਂਦੀ ਹਾਂ ਕੱਪੜੇ ਇਕੱਠੇ ਕਰਕੇ, ਦਾਲ ਧਰਦੀ। ਚਲੋ ਜੀ, ਚੁੱਲ੍ਹੇ ਤੇ ਆਪਾਂ ਨੇ ਦਾਲ ਪਾਣੀ ਧਰਿਆ, ਅੱਗ ਮਚਾ ਕੇ ਗਰਮ ਹੋ ਗਿਆ। ਇੱਕ ਵਾਰ ਪਾਣੀ ਮੈਂ ਇਹਦਾ ਕੱਢਤਾ, ਦੂਜੀ ਵਾਰ ਆਪਾਂ ਫੇਰ ਕੱਢ ਦਿੰਦੇ ਹਾਂ। ਤੇ ਮੈਨੂੰ ਪਹਿਲਾਂ ਐਂ ਸੀ ਵੀ ਚੱਲ ਆਪਾਂ ਇੱਦਾਂ ਹੀ ਪਹਿਲਾਂ ਦਾਲ ਪਾ ਦਈਏ ਹੈ ਨਾ ਪਤੀਲੇ 'ਚ, ਫੇਰ ਵੀਡੀਓ ਸ਼ੁਰੂ ਕਰਾਂਗੇ। ਪਤਾ ਕੀ ਆ, ਜਿਹੜੀਆਂ ਮੇਰੀਆਂ ਕੁਛ ਕੁ ਭੈਣਾਂ ਨੇ ਨਾ, ਦੋ ਵਾਰ ਪਾਣੀ ਕੱਢਤਾ ਆਪਾਂ ਨੇ, ਚੰਗੀ ਤਰ੍ਹਾਂ ਧੋ ਲਿਆ। ਉਹ ਮੈਨੂੰ ਜਾਣੀ ਕਿ ਉਹ ਇਹ ਚੀਜ਼ ਕਹਿਣਗੀਆਂ ਵੀ ਤੁਸੀਂ ਦਾਲ ਧੋਤੀ ਨਹੀਂ, ਇੱਦਾਂ ਹੀ ਪਾਤੀ। ਪਤਾ ਨਹੀਂ ਕਿਉਂ ਉਹ ਮੈਨੂੰ ਐਂ ਸਮਝਦੇ ਨੇ ਵੀ ਇਹ ਤਾਂ ਜਮੀ ਬੁੱਧੂ ਹੀ ਹੈ, ਵੀ ਇਹਨੂੰ ਕਾਸੇ ਦਾ ਨਹੀਂ ਪਤਾ ਹੈਗਾ। ਫਿਰ ਐਂ ਕਹਿਣਗੇ ਕੁਚੱਜੀ ਹੈ, ਇਹਨੂੰ ਚੱਜ ਨਹੀਂ। ਦੇਖੋ, ਚੱਜ ਸਾਰਿਆਂ ਨੂੰ ਹੀ ਹੁੰਦਾ ਹੈ ਨਾ, ਕਹਿਣਾ ਸੌਖਾ ਹੈ ਪਰ ਕਰਕੇ ਦਿਖਾਉਣਾ ਬਹੁਤ ਔਖਾ ਹੈ। ਲਓ ਜੀ, ਚੁੱਲ੍ਹੇ ਤੇ ਆਪਾਂ ਨੇ ਧਰ ਲਈ ਦਾਲ। ਅੱਜ ਕਾਫੀ ਟਾਈਮ ਬਾਅਦ ਚੁੱਲ੍ਹੇ ਤੇ ਦਾਲ ਬਣਾਉਣੀ ਸ਼ੁਰੂ ਕੀਤੀ ਆਪਾਂ ਨੇ। ਤੇ ਕੁਛ ਕੁ ਮੀਂਹ ਜਿਹਾ ਪਿਆ ਕਰਕੇ ਚੁੱਲ੍ਹੇ ਨੂੰ ਵੀ ਸਲਾਬ ਜਿਹੀ ਹੋਈ ਪਈ ਹੈ। ਲੱਕੜਾਂ ਤਾਂ ਵੈਸੇ ਸੁੱਕੀਆਂ ਹੀ ਨੇ, ਤਾਂ ਹੀ ਮੈਂ ਪਹਿਲਾਂ ਛੋਟੇ ਪਤਲੀਆਂ ਲੱਕੜਾਂ ਲਾਈਆਂ ਨੇ, ਮੋਟੀਆਂ ਜ਼ਿਆਦਾ ਨਹੀਂ ਲਾਈਆਂ। ਕਿਉਂ ਉਹ ਹੈ, ਸੁੱਕ ਜੂਗਾ ਜਿਹੜੀ ਮਾੜੀ ਮੋਟੀ ਸਲਾਬ ਹੈਗੀ ਹੈ। ਫਿਰ ਹੌਲੀ ਹੌਲੀ ਬਸ, ਇਹ ਤਾਂ ਭਿਉਂਤੀ ਹੋਈ ਹੈ ਸਵੇਰੇ ਮੈਂ ਭਿਉਂਤੀ ਤੀ ਇਹ 1-1:30 ਵਜੇ, ਛੇਤੀ ਬਣ ਜੂਗੀ। ਦੇਖੋ ਜੀ, ਬਹੁਤ ਹੈ ਨਾ। ਲਓ ਜੀ, ਮੱਚ ਪਈ ਆਪਣੀ ਇਹ, ਪਾਣੀ ਰਿੱਝਣ ਲੱਗ ਗਿਆ। ਹੁਣ ਇਹਦੇ ਵਿੱਚ ਪਾ ਦੇਣੀ ਆ ਦਾਲ ਤੇ ਨੂਣ ਮਿਰਚ ਪਾ ਦਾਂਗੇ ਆਪਾਂ। ਮਸਾਲਾ ਉੱਧਰੋਂ ਮੈਂ ਤਿਆਰ ਕਰ ਲੂੰ। ਮੈਂ ਪਾ ਦਾਂ ਜੀ ਦਾਲ, ਇੱਕ ਹੱਥ ਨਾਲ ਪੈਂਦੀ ਨਹੀਂ, ਡੁੱਲ ਨਾ ਜਾਵੇ ਕਿਤੇ। ਲਓ ਜੀ, ਦਾਲ ਮੈਂ ਪਾਤੀ, ਹੁਣ ਨੂਣ ਮਿਰਚ ਲਿਆਉਂਦੇ ਆਪਾਂ, ਪਾ ਦਿੰਦੇ ਹਾਂ। ਇਸ ਤੋਂ ਬਾਅਦ ਮੈਂ ਸਰਦਾਰ ਜੀ ਦੇ ਤਿੰਨ ਕੁੜਤੇ ਪਜਾਮੇ ਨੇ, ਉਹ ਧੋਣੀ ਆ। ਉਹ ਹੱਥ ਨਾਲ ਧੋਣੇ ਪੈਣਗੇ ਥੋੜ੍ਹਾ ਜਿਹਾ। ਹੁਣ ਮੰਡੀ 'ਚ ਨਾ ਗਰਦ ਗੱਪਾ ਜਿਹਾ ਬਾਹਲਾ, ਬਾਹਲੇ ਗੰਦੇ ਹੋ ਜਾਂਦੇ ਨੇ।
ਤਾਂ ਕਰਕੇ ਇੰਨੇ ਆਪਣੀ ਦਾਲ ਰਲ ਜੂਗੀ ਤੇ ਮਸਾਲਾ ਫੇਰ ਤਿਆਰ ਕਰ ਲਾਂਗੇ। ਤੇ ਨੂਣ ਮਿਰਚ ਆਪਾਂ ਨੇ ਨੂਣ ਦਾ ਨਹੀਂ, ਮੈਂ ਸਾਰੇ ਡੱਬੇ ਡੁੱਬੇ ਸਵੇਰੇ ਧੋਤੇ ਸੀਗੇ, ਹਨੇਰੀ ਕਰਕੇ ਬਾਹਲਾ ਕੰਡ ਕੁੰਡ ਜੀ ਪਈ ਪਈ ਤੀ, ਤੇ ਇਹ ਨਾ ਅੱਡ ਕੱਢਤੀ ਤੇ ਇਹ ਮੈਂ ਸਾਫ਼ ਕਰਤੀ ਸੀ। ਜਿਹੜੀਆਂ ਕੌਲੀਆਂ ਹੁਣ ਧੋਤੀਆਂ ਨੇ ਚਾਰ, ਫਿਰ ਇਹ ਤੋਂ ਬਾਅਦ ਜਦੋਂ ਇਹਨਾਂ ਚੋਂ ਖਤਮ ਹੋ ਗਿਆ ਉਹਨਾਂ 'ਚ ਪਾ ਲਾਂਗੇ, ਫਿਰ ਇਹਨਾਂ ਨੂੰ ਸਾਫ਼ ਕਰ ਦਾਂਗੇ। ਹੁਣ ਮੈਂ ਇੱਥੋਂ ਹੀ ਪਾ ਕੇ ਲੈ ਜਾਂਦੀ ਹਾਂ ਜੀ ਕੌਲੀ 'ਚ, ਇੱਕ ਕੌਲੀ 'ਚ ਸਾਰਾ ਸਮਾਨ, ਉੱਥੋਂ ਫੇਰ ਅੰਦਰ ਵਾਪਸ ਲੈ ਕੇ ਆਉਣਾ ਪੈਂਦਾ। ਇੱਕ ਵਾਰ ਆਪਾਂ ਥੋੜ੍ਹੀਆਂ ਜਿਹੀਆਂ ਹਰੀਆਂ ਮਿਰਚਾਂ ਪਈਆਂ ਨੇ, ਉਹ ਪਾਵਾਂਗੇ, ਥੋੜ੍ਹੀਆਂ ਜਿਹੀਆਂ ਲਾਲ ਪਾ ਦਿੰਦੇ ਹਾਂ। ਪਤਾ ਨਹੀਂ ਸਾਨੂੰ ਬੱਚਿਆਂ ਨੂੰ ਸੁਭਾਅ ਪਿਆ ਪਿਆ, ਜੇ ਹਰੀਆਂ ਮਿਰਚਾਂ ਪਾ ਲੈਂਦੇ ਨਾ, ਉਹ ਉਨਾ ਰੰਗ ਨਹੀਂ ਦਿੰਦੀ ਦਾਲ, ਫਿਰ ਇਹ ਕਹਿੰਦੇ ਨੇ ਕਿਵੇਂ ਹਰੀ ਹਰੀ ਦਾਲ ਜੀ ਪਈ ਹੈ। ਮੈਂ ਹੁਣ ਐਂ ਕਰਦੀ ਹਾਂ, ਅੱਧੀਆਂ ਕੁ ਹਰੀਆਂ ਮਿਰਚਾਂ ਪਾ ਦਿੰਦੀ ਹੁੰਦੀ, ਅੱਧੀਆਂ ਕੁ ਲਾਲ ਪਾ ਲੈਂਦੀ। ਆਪਾਂ ਪੰਜ ਚਾਰ ਹਰੀਆਂ ਚੀਰ ਲਾਂਗੇ, ਪੰਜ ਚਾਰ ਦੀ ਇੰਨੀ ਕੁ, ਬਸ ਅੱਧਾ ਕੁ ਚਮਚਾ ਆਪਾਂ ਨੇ ਲਾਲ ਦਾ ਪਾ ਲਿਆ। ਜਮੀ ਐ ਕਰੀ ਫਿਰਦਾ। ਲੈ, ਇਹਨੂੰ ਮਸ਼ੀਨ ਕਿੱਥੋਂ ਕੇ ਆਊਗੀ? ਪਤਾ ਨੀ ਕਿੱਥੋਂ ਇੰਨਾ ਨਵੇੜ ਕੇ ਲਿਆਉਂਦੇ ਨੇ। ਕੁੱਤਿਆਂ ਦਾ ਤਾਂ ਬੁਰਾ ਹਾਲ ਹੀ ਕਰ ਦਿੰਦੇ ਨੇ। ਇੱਕ ਪਤਾ ਇੰਨਾ ਇਹ ਬਾਹਲੇ ਰੰਗਦਾਰ ਕੁੜਤਾ ਪਜਾਮਾ ਪਾ ਕੇ ਨਹੀਂ ਰਾਜੀ, ਬਸ ਜਾਂ ਕਰੀਮ ਜਾਂ ਵਾਈਟ ਜਾਂ ਇੱਕ ਲਾਈਟ ਪਿਸਤਾ ਜਿਹਾ ਕਲਰ ਹੈ ਉਹ, ਬਸ ਇਹ ਦੋ ਤਿੰਨ ਕੁ ਕਲਰ ਇਹਨਾਂ ਨੂੰ ਪਸੰਦ ਨੇ। ਐਤਕੀ ਮੈਂ ਇੱਕ ਕਲਰ ਜਿਹਾ ਹੋਰ ਲਿਆ ਤਾਂ ਦੇਖੋ ਜੇ ਪਾਉਣਗੇ, ਹਜੇ ਤੱਕ ਸਿਲਾਈ ਕਰਨੀ ਨਹੀਂ ਦੇ ਕੇ। ਤੇ ਮਸ਼ੀਨ ਨਾਲ ਇਹ ਚਿੱਟੇ ਕੱਪੜੇ ਨੇ ਨਾ ਜਿਹੜੇ, ਜਿਵੇਂ ਥੋੜ੍ਹੇ ਆਪਾਂ ਘੰਟਾ ਅੱਧਾ ਘੰਟਾ ਪਾ ਕੇ ਕੱਢ ਤੇ, ਉਵੇਂ ਤਾਂ ਨਿੱਖਰ ਜਾਂਦੇ ਨੇ। ਜੇ ਹੁਣ ਤੁਹਾਨੂੰ ਪਤਾ ਵੀ ਮੰਡੀ 'ਚ ਸਾਰਾ ਦਿਨ ਸਵੇਰ ਤੋਂ ਲੈ ਕੇ ਰਾਤ ਦੇ 10 ਵਜੇ ਤੱਕ ਕੰਡ ਕੁੰਡ ਪੈ ਪੈ ਕੇ, ਰੇਤਾ ਪੈ ਪੈ ਕੇ, ਬਾਕੀ ਉੱਥੇ ਬੋਰੀਆਂ ਬੂਰੀਆਂ 'ਤੇ ਬੈਠ ਜਾਂਦੇ ਨੇ ਸਾਰੇ, ਐਂ ਕਾਲਸ ਚਾੜ੍ਹ ਦਿੰਦੇ ਨੇ ਪੂਰੀ। ਇਹ ਤਾਂ ਬੁਰਸ਼ ਨਾਲ ਵੀ ਉਂਗਲਾਂ ਦੁਖਣ ਲਾ ਆਉਂਦੇ ਨੇ, ਮਸਾਂ ਫੇਰਨੇ ਪੈਂਦੇ ਨੇ। ਇਹਨਾਂ ਕੋਲ ਚਾਰ ਪੰਜ ਕੁੜਤੇ ਪਜਾਮੇ ਨੇ, ਫਿਰ ਮੈਂ ਇੱਕ ਦਿਨ ਛੱਡ ਕੇ ਧੋਨੀ ਹੁੰਦੀ ਹਾਂ, ਦੋ ਤਿੰਨ ਇਕੱਠੇ ਧੋਤੇ ਜਾਂਦੇ ਨੇ। ਖੱਟੀ 'ਤੇ ਮੈਥੋਂ ਬੈਠਿਆ ਨਹੀਂ ਜਾਂਦਾ, ਮੈਂ ਪੈਰਾਂ ਭਾਰ ਬਹਿ ਕੇ ਧੋਨੀ ਆ। ਤੇ ਨਾਲੇ ਵੈਸੇ ਮੇਰਾ ਵਜ਼ਨ ਵਧਿਆ ਹੋਇਆ, ਪਰ ਫਿਰ ਵੀ ਮੈਂ ਪੈਰਾਂ ਭਾਰ ਤਾਂ ਬੈਠ ਜਾਂਦੀ ਹਾਂ। ਥੋੜ੍ਹੀ ਜਿਹੀ ਪ੍ਰੋਬਲਮ ਕੀ ਆਉਂਦੀ ਹੈ, ਜੇ ਬਾਹਲਾ ਚਿਰ ਬੈਠੇ ਰਹਿੰਦੇ ਨਾ, ਅੱਡੀਆਂ ਦਾ ਨੀਚੇ ਜਿਹੜਾ ਥੋੜ੍ਹਾ ਅੱਡੀਆਂ ਤੋਂ ਥੱਲੇ ਜੇ ਮਾਸ ਹੁੰਦਾ ਆਪਣਾ, ਇਹ ਦੁਖਣ ਲੱਗ ਜਾਂਦਾ, ਇਹਨਾਂ 'ਤੇ ਭਾਰ ਨਹੀਂ ਆਉਂਦਾ। ਮੈਂ ਹੁਣ ਤਾਂ ਹੀ ਫੱਟੀ ਘੱਟ ਲੈਂਦੀ ਹਾਂ, ਫੱਟੀ 'ਤੇ ਘੱਟ ਬੈਠਦੀ ਹਾਂ, ਤਾਂ ਫਿਰ ਉਹੀ ਆਦਤ ਬਣ ਜਾਂਦੀ ਹੈ, ਫਿਰ ਜਮੀ ਬੈਠਣੇ ਝਾਕਾਂਗੇ। ਵੈਸੇ ਵਜ਼ਨ ਤਾਂ ਮੇਰਾ ਹੁਣ 72 ਰਹਿ ਗਿਆ, ਅੱਧਾ ਕਿੱਲੋ ਮੈਂ ਕੱਲ੍ਹ ਦੇਖ ਕੇ ਸੀ ਹੋਰ ਘੱਟ ਗਿਆ। ਤੇ ਹੁਣ ਦੇਖੋ, ਕੋਸ਼ਿਸ਼ ਕਰਾਂਗੇ ਵੀ ਥੋੜ੍ਹਾ ਥੋੜ੍ਹਾ ਹੋਰ ਘਟਾ ਲਈਏ, ਜੇ 70 ਕੁ 'ਤੇ ਆ ਜੇ ਤਾਂ ਵਧੀਆ ਗੱਲ ਹੈ। ਚੱਲ ਹੁਣ ਆਪਾਂ ਇਸ ਤੋਂ ਬਾਅਦ ਮੈਂ ਦਾਲ ਰੱਖਤੀ, ਦਾਲ
ਕੱਪੜਿਆਂ ਦਾ ਤਾਂ ਹੱਜ ਕਾਪੀ ਮਾਰ
ਫਿਰ ਦਾਲ ਨੂੰ ਤੜਕਾ ਲਾਵਾਂਗੇ, ਫਿਰ ਬਸ ਰੋਟੀ ਬਣਾ ਲਾਂਗੇ। ਹਜੇ ਬਲੌਗ ਦੀ ਐਡੀਟਿੰਗ ਪਈ ਹੈ ਜੀ, ਹਜੇ ਸੂਟ ਪਾਰਸਲ ਪੈਕ ਕਰਨੇ ਨੇ। ਇੱਕ ਮੇਰੀਆਂ ਭੈਣਾਂ ਜਿਹੜੀਆਂ ਬਲੌਗ ਦੇਖਦੀਆਂ ਨੇ ਜੀ, ਪਲੀਜ਼ ਜਿਨ੍ਹਾਂ ਦੇ ਪਾਰਸਲ ਨੇ, ਥੋੜ੍ਹਾ ਜਿਹਾ ਸਰਕਾਰੀ ਜ਼ਿਆਦਾ ਛੁੱਟੀਆਂ ਆ ਗਈਆਂ ਜੀ, ਪੋਸਟ ਆਫਿਸ ਬੰਦ ਸੀਗੇ, ਤਾਂ ਕਰਕੇ ਲੇਟ ਨੇ। ਤੁਸੀਂ ਟੈਨਸ਼ਨ ਨਾ ਲਓ, ਡਰੋ ਨਾ, ਪਾਰਸਲ ਤੁਹਾਡੇ ਲੱਗੇ ਹੋਏ ਨੇ। ਕੋਈ ਨਾ ਜੀ, ਪਹੁੰਚ ਜਾਣਗੇ। ਮੂਹਰਲੇ ਹਫ਼ਤੇ 'ਚ ਛੁੱਟੀਆਂ ਘੱਟ ਨੇ ਸਾਰਿਆਂ ਦੀ, ਤਕਰੀਬਨ ਪਹੁੰਚ ਜਾਣਗੇ। 2-4 ਦਿਨ ਲੇਟ ਹੋ ਗਏ ਬਸ, ਛੁੱਟੀਆਂ ਜ਼ਿਆਦਾ ਆ ਗਈਆਂ ਇਸ ਵਾਰ ਆਹ ਹਫ਼ਤੇ 'ਚ। ਚਲੋ ਜੀ, ਕੱਪੜੇ ਧੋਤੇ ਗਏ ਤੇ ਆਹ ਸਾਨੇ ਨਾ ਹੁਣ ਪਛਤਾਉਂਦੇ ਹਾਂ ਅਸੀਂ ਵਾਈਟ ਫਰਸ਼ ਲਾ ਕੇ ਬਹੁਤ। ਜੇ ਮਾੜਾ ਜਿਹਾ ਵੀ ਲਿਬੜੀਆਂ ਚੱਪਲਾਂ ਵਗ ਜਾਣ ਨਾ, ਕੁਛ ਹਜੇ ਥੋੜ੍ਹਾ ਇਹ ਵਿਹੜਾ ਕੱਚਾ ਕਰਕੇ ਪੰਗਾ ਪੈਂਦਾ ਅਤੇ ਨਾਲ ਦੀ ਨਾਲ ਇੰਨਾ ਹੋ ਜਾਂਦਾ, ਨਾਲ ਦੀ ਨਾਲ ਸਾਫ਼ ਕਰਨਾ ਪੈਂਦਾ। ਪਤਾ ਜੇ ਇਹਨੂੰ ਨਾ ਸਾਫ਼ ਕਰੀਏ ਜੀ, ਫਿਰ ਪੀਲਕ ਜੰਮ ਜਾਂਦੀ ਹੈ। ਦਿਨ ਵਿੱਚ ਦੀ ਘੱਟੋ ਘੱਟ ਮੈਨੂੰ ਐਂ ਲੱਗਦਾ ਮੈਂ ਚਾਰ ਪੰਜ ਵਾਰਾਂ ਸਾਫ਼ ਕਰਦੀ ਹਾਂ ਇਹਨੂੰ, ਤਾਂ ਮਾੜਾ ਜਿਹਾ ਦੇਖਣ ਜੋਗਾ ਰਹਿੰਦਾ, ਨਹੀਂ ਤਾਂ ਇੱਥੇ ਬੁਰਾ ਹਾਲ ਹੋ ਜੇ। ਤੇ ਚਲੋ ਜੀ, ਹੁਣ ਆਪਾਂ ਇਹਨਾਂ ਨੂੰ ਅਲੱਗ ਤਾਰ 'ਤੇ ਪਾਉਂ ਸੁੱਕਣੇ। ਪਤਾ ਕਈ ਵਾਰ ਰਾਤ ਨੂੰ ਚੱਕਣੇ ਪੈ ਜਾਣ, ਜੇ ਹਸਪੀਤ ਵਰਗੀ ਲਾਉਂਦੀ ਹੈ, ਫਿਰ ਉਹ ਵਿੱਚ ਹੀ ਗਿੱਲੇ ਸੁੱਕੇ ਇਕੱਠੇ ਹੋ ਜਾਂਦੇ ਨੇ, ਬੱਚਿਆਂ ਨੂੰ ਇੰਨਾ ਪਤਾ ਨਹੀਂ। ਹੁਣ ਇਹ ਅੱਡ ਪਾ ਲਾਂਗੇ, ਦੂਜੇ ਤਾਂ ਮਸ਼ੀਨ 'ਚ ਸੁਕਾਏ ਹੋਏ ਨੇ ਜਲਦੀ, ਬਸ ਉਹ ਤਾਂ ਸੁੱਕੇ ਹੀ ਪਏ ਨੇ, ਉਹਨਾਂ ਨੂੰ ਤਾਂ ਲਾ ਕੇ ਰੱਖ ਹੀ ਦਊਂ ਮੈਂ ਹੁਣ। ਇਹ ਥੋੜ੍ਹਾ ਜਿਹਾ ਦੇਖਾਂਗੇ ਵੀ ਜੇ ਅਸਲ ਵਿੱਚ ਤਾਂ ਸਵੇਰ ਤੱਕ ਸੁੱਕਣਗੇ, ਪਰ ਹੁਣ ਤਾਂ ਅੱਜ ਤਾਂ ਮੌਸਮ ਸਾਫ਼ ਹੈ, ਹਨੇਰੀ ਜਿਹੀ ਦਾ ਮਾਹੌਲ ਹੈ ਨਹੀਂ ਗਾ। ਦਾਲ ਮੇਰੀ ਰਿੱਝ ਰਹੀ ਹੈ, ਹੁਣ ਮੈਂ ਕਰਦੀ ਹਾਂ ਤੜਕਾ ਤਿਆਰ ਉੱਧਰ, ਫਿਰ ਲਾ ਕੇ ਤੜਕਾ ਬਸ ਆਟਾ ਗੁੰਨ ਕੇ ਆਪਾਂ ਬਲੌਗ ਐਡੀਟਿੰਗ ਕਰਦੇ ਹਾਂ। ਕਰੋ ਤੁਸੀਂ ਇਸ ਬਲੌਗ ਨਾਲ ਇੰਜੋਏ। ਕੱਲ੍ਹ ਨੂੰ ਨਵੀਂ ਵੀਡੀਓ ਨਾਲ ਮਿਲਦੇ ਹਾਂ, ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ।